Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਲਕਾ ਸੰਗਰੂਰ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅੱਜ ਉਸ ਵੇਲੇ ਵੱਡਾ ਝਟਕਾ ਲੱਗਿਆ, ਜਦੋਂ ਭਾਜਪਾ ਦੇ ਕਈ ਅਹਿਮ ਅਹੁਦੇਦਾਰਾਂ ਅਤੇ ਵਰਕਰਾਂ ਨੇ ਅੱਜ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਨ ਵਾਲਿਆਂ ਵਿੱਚ ਹਰੀ ਸਿੰਘ, ਸਾਬਕਾ ਚੇਅਰਮੈਨ ਬਲਾਕ ਸੰਮਤੀ, ਸਤਨਾਮ ਸਿੰਘ ਹਰਦਿੱਤਪੁਰਾ ਜ਼ਿਲ੍ਹਾ ਸਕੱਤਰ, ਅਮਨ ਚਨੇੜੀ ਜ਼ਿਲ੍ਹਾ ਸਪੋਰਟਸ ਵਿੰਗ ਪ੍ਰਧਾਨ ਭਾਜਪਾ, ਹਰੀ ਸਿੰਘ, ਗੁਰਸੇਵਕ ਸਿੰਘ ਪਿੰਡ ਖੇੜੀ ਗਿੱਲਾਂ, ਟਹਿਲ ਸਿੰਘ ਪਿੰਡ ਫੱਗੂਵਾਲਾ, ਗੁਲਾਬ ਸਿੰਘ ਫੁੰਮਣਵਾਲ ਕਿਸਾਨ ਵਿੰਗ, ਦਵਿੰਦਰ ਸਿੰਘ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸਪੋਰਟਸ ਸੈੱਲ ਸੰਗਰੂਰ, ਮਹਿਕਬੀਰ ਸਿੰਘ ਜ਼ਿਲ੍ਹਾ vice president sports cell Sangrur, Gurmukh Singh secretary sports cell, Lovepreet Singh, Gurnaib Singh ਪਿੰਡ ਫੱਗੂਵਾਲਾ ਸ਼ਾਮਿਲ ਹਨ। ਇਹਨਾਂ ਆਗੂਆਂ ਦਾ ਸ੍ਰੀ ਵਿਜੈ ਇੰਦਰ ਸਿੰਗਲਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸੰਗਰੂਰ ਤੋਂ ਬਿਊਰੋ ਰਿਪੋਰਟ।
ਸਿੱਧੂ ਸਾਹਿਬ, ਮੈਂ ਕਾਂਗਰਸ ਪਾਰਟੀ ਦੇ ਵਿੱਚ, ਮੇਰਾ ਬਚਪਨ ਕਾਂਗਰਸ ਪਾਰਟੀ ਸੀ। ਮੈਨੂੰ ਕਾਂਗਰਸ ਪਾਰਟੀ ਵਿੱਚ 30 ਸਾਲ ਸੇਵਾ ਕੀਤੀ। ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ, ਲੇਕਿਨ ਕੁਝ ਸਮਾਂ ਪਹਿਲਾਂ ਕੁਦਰਤੀ ਮੇਰੀ ਦੋਸਤੀ ਖੰਨਾ ਸਾਹਿਬ ਨਾਲ ਸੀ। ਉਹ ਦੋਸਤੀ ਕਰਕੇ, ਕੋਈ ਬੀਜੇਪੀ ਕਰਕੇ ਨਹੀਂ ਮੈਂ ਗਿਆ, ਕੋਈ ਪਾਰਟੀ ਕਰਕੇ ਨਹੀਂ ਗਿਆ। ਦੋਸਤੀ ਕਰਕੇ ਜਦੋਂ ਕੋਈ ਪਿਆਰ ਹੁੰਦਾ ਹੈ ਤਾਂ ਉਸ ਕਰਕੇ ਮੈਨੂੰ ਉੱਧਰ ਜਾਣਾ ਪੈ ਗਿਆ। ਜਦੋਂ ਦੋਸਤ ਨਾਲ ਦੋਸਤੀ ਨਿਭਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ, ਉਹਦਾ ਅਸੀਂ ਪਿੰਡਾਂ ਜਾ ਕੇ ਦੇਖਿਆ ਤੇ ਲੋਕਾਂ ਨੇ ਸਾਨੂੰ ਕਿਹਾ ਵੀ ਬੀਜੇਪੀ ਉਹ ਪਾਰਟੀ ਜਿਹੜੀ ਪੰਜਾਬ ਨਾਲ ਧੋਖਾ ਕਰ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਗੱਲ ਕਰ ਰਹੀ ਹੈ। ਉਹ ਤੋਂ ਨਫ਼ਰਤ ਪੈਦਾ ਕਰਦੇ ਹੋਏ, ਕਿਉਂਕਿ ਪਿਛਲੇ ਸਮੇਂ ਵੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੇ ਸਾਡੇ ਹਲਕੇ ਵਿੱਚ ਜੋ ਵਿਕਾਸ ਕੀਤਾ, ਉਹਨਾਂ ਨੇ ਮੈਨੂੰ ਵਾਈਸ ਚੇਅਰਮੈਨ ਬਣਾਇਆ ਮਾਰਕੀਟ ਕਮੇਟੀ ਦਾ, ਤੇ ਉਦੋਂ ਫਿਰ ਮੈਂ ਸਾਰੇ ਸਾਡੇ ਇਲਾਕੇ ਦੀ ਜਿਹੜੀ ਸੇਵਾ ਕੀਤੀ ਸੀ, ਉਹਨਾਂ ਪਤਵੰਤੇ ਸੱਜਣਾਂ ਨੇ ਵੀ ਕਿਹਾ ਵੀ ਆਪਾਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ, ਕਿਉਂਕਿ ਤੁਸੀਂ ਲੰਮਾ ਸਮਾਂ ਕਾਂਗਰਸ 'ਚ ਰਹੇ ਹੋ, ਆਪਾਂ ਕਾਂਗਰਸ ਦੀ ਪਾਰਟੀ ਦੇ ਵਿੱਚ ਸੇਵਾ ਕਰਨੀ ਹੈ। ਤੇ ਮੈਂ ਮਨ ਬਣਾਇਆ, ਮੇਰੇ ਦੋਸਤ ਸਾਰੇ ਜਿੰਨੇ ਵੀ, ਅਮਨ ਚਨੇੜੀ, ਸਤਨਾਮ ਜੀ, ਗੁਲਾਬ ਜੀ, ਸਾਰੇ ਅਸੀਂ ਆਏ ਹਾਂ, ਗੁਰਸੇਵਕ ਜੀ, ਹਰਭਜਨ ਸਿੰਘ ਜੀ ਮੇਰੇ ਪਿੰਡ ਦੇ, ਸਰਦਾਰ ਗੁਰਨੈਬ ਸਿੰਘ ਜੀ ਜੋ ਮੀਤ ਪ੍ਰਧਾਨ ਨੇ, ਭਗਵਾਨ ਸਿੰਘ ਜੀ ਸਾਡੇ ਮੈਂਬਰ ਪੰਚਾਇਤ, ਰਾਜਵੀਰ ਜੀ, ਇਹ ਸਾਰਿਆਂ ਨੇ ਅਸੀਂ ਰਲ ਕੇ ਤਹੱਈਆ ਕੀਤਾ ਹੈ ਕਿ ਅਸੀਂ ਸਿੰਗਲਾ ਸਾਹਿਬ ਜੋ ਵਿਕਾਸ ਦੇ ਮਸੀਹਾ ਨੇ, ਆਉਣ ਵਾਲੇ ਸਮੇਂ ਵਿੱਚ 2027 'ਚ ਸਰਕਾਰ ਕਾਂਗਰਸ ਦੀ ਬਣਾਉਣੀ ਹੈ ਤੇ ਵੱਡੀ ਲੀਡ 'ਚ ਇਹਨਾਂ ਨੂੰ ਜਿਤਾਉਣਾ।
ਅੱਜ ਬੜੀ ਖੁਸ਼ੀ ਹੈ ਕਿ ਸਾਡੇ ਹਰੀ ਸਿੰਘ ਫੱਗੂਵਾਲਾ ਜੀ, ਜੋ ਸਾਡੇ ਸਾਬਕਾ ਬਲਾਕ ਸੰਮਤੀ ਦੇ ਚੇਅਰਮੈਨ ਰਹੇ, ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੇ ਰਹੇ, ਬਲਾਕ ਸੰਮਤੀ ਦੇ ਮੈਂਬਰ ਰਹੇ, ਐਸਸੀ ਸੈੱਲ ਦੇ ਸਾਡੇ ਚੇਅਰਮੈਨ ਰਹੇ, ਉਹ ਕੁਝ ਸਮਾਂ ਪਹਿਲਾਂ ਸਾਡੀ ਪਾਰਟੀ ਤੋਂ ਦੂਰ ਚਲੇ ਗਏ ਸੀ, ਬੀਜੇਪੀ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨਾ ਚਾਲੂ ਕੀਤਾ ਸੀ। ਅੱਜ ਉਹ ਆਪਣੀ ਪੂਰੀ ਸੰਗਤ ਦੇ ਨਾਲ, ਆਪਣੇ ਪੂਰੇ ਸਾਥੀਆਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆਪਣੇ ਆਗੂ ਸਾਹਿਬਾਨਾਂ ਦੇ ਨਾਲ। ਤਾਂ ਮੈਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਦਾ ਹਾਂ ਔਰ ਮੈਂ ਔਰ ਮੇਰੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਪਿੰਡਾਂ ਚੋਂ ਅੱਜ ਸਾਥੀਆਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ, ਉਹਨਾਂ ਨਾਲ ਜੁੜ ਕੇ ਟੀਮ 'ਚ ਵੀ ਵਾਧਾ ਹੋਇਆ ਹੈ ਤੇ ਆਉਣ ਵਾਲੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਵਿੱਚ ਵੱਡੇ ਪੱਧਰ ਦਾ ਫਾਇਦਾ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਚੋਣ 'ਚ ਕੰਮ ਕਰਨ ਤੋਂ ਬਾਅਦ ਹੋਊਗਾ। ਤਾਂ ਮੈਂ ਅੱਜ ਆਪਣੇ ਆਪ ਨੂੰ ਖੁਸ਼ ਮਹਿਸੂਸ ਵੀ ਕਰਦਾ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਆਪਣੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਜਦੋਂ ਇਹ ਲੋਕ ਨਹੀਂ ਵੀ ਸੀਗੇ, ਉਦੋਂ ਵੀ ਪਾਰਟੀ ਵਾਸਤੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ, ਉਸ ਔਖੇ ਵੇਲੇ ਵੀ ਖੜ੍ਹੇ ਰਹੇ ਪਾਰਟੀ ਦੇ ਨਾਲ ਔਰ ਅੱਜ ਸਾਰੇ ਮਿਲ ਕੇ ਅੱਜ ਪਾਰਟੀ ਦੇ ਵਿੱਚ ਇਕੱਠੇ ਹੋਏ ਹੈ। ਦੁਬਾਰਾ ਕਾਂਗਰਸ ਪਾਰਟੀ ਦਾ ਪਰਿਵਾਰ ਵਧਿਆ ਹੈ ਤੇ ਇਹ ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ 2027 ਦੀ ਚੋਣ ਨੂੰ ਮੁੱਖ ਰੱਖਦੇ ਹੋਏ ਤੇ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦਾ ਹੰਗਾਰਾ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਆਉਣ ਦੇ ਨਾਲ ਮਿਲੂਗਾ। ਸਾਰੇ ਜਿਹੜੇ ਸਾਥੀਆਂ ਨੇ ਅੱਜ ਜੁਆਇਨ ਕੀਤਾ ਹੈ, ਚਾਹੇ ਉਹ ਅਮਨ ਜੀ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਸੀ, ਚਾਹੇ ਸਤਨਾਮ ਜੀ ਜੋ ਕਿ ਹਰਦਿੱਤਪੁਰੇ ਤੋਂ ਹੈ, ਚਾਹੇ ਗੁਲਾਬ ਜੀ ਜਿਹੜੇ ਕਿ ਫੰਮਨਵਾਲ ਤੋਂ ਹੈ ਤੇ ਚਾਹੇ ਗੁਰਸੇਵ ਜੀ ਸਾਡੇ ਖੇੜੀ ਗਿੱਲਾਂ ਤੋਂ ਹੈ, ਇਹ ਸਾਰੇ ਸਾਥੀ ਔਰ ਇਹਨਾਂ ਦੀ ਟੀਮ ਦੇ ਸਾਰੇ ਸਾਥੀ, ਕਈ ਬੀਜੇਪੀ ਦੇ ਯੂਥ ਦੇ ਵਾਈਸ ਪ੍ਰਧਾਨਾਂ ਨੇ ਵੀ ਜੁਆਇਨ ਕੀਤਾ ਹੈ। ਤਾਂ ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਪਣੇ ਬਲਾਕ ਪ੍ਰਧਾਨ ਸਾਡੇ ਗੁਰਦੀਪ ਘਰਾਚੋ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੇਵ ਗਾਗਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰਿਆਂ ਦੀ ਅੱਜ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਹੋ ਸਕੀ। ਇਹੀ ਤਾਂ ਕਿਹਾ ਕਿ ਉਹ ਪੰਥਕ ਸੀਟ ਸੀ ਤੇ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਨ ਤੋਂ ਹੋਈਆਂ, ਜਿਸ ਦੀ ਮਾਫੀ ਵੀ ਉਹਨਾਂ ਨੇ ਮੰਗੀ, ਪਰ ਲੋਕਾਂ ਨੇ ਉਸ ਗੱਲ ਨੂੰ ਆਪਣੇ ਮਨ 'ਚ ਰੱਖਿਆ। ਇਸ ਕਰਕੇ ਉਸ ਦਾ ਨਤੀਜਾ ਚੰਗਾ ਨਹੀਂ ਆਇਆ ਔਰ ਕਾਂਗਰਸ ਪਾਰਟੀ ਦੀ ਹਾਰ ਵੱਡੇ ਪੱਧਰ ਦੀ ਹੋਈ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ ਔਰ ਮਿਲ ਕੇ ਪਾਰਟੀ ਦੀ ਲੜਾਈ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ, ਉਸ ਵਾਸਤੇ ਮਿਲ ਕੇ ਕੰਮ ਕਰਾਂਗੇ। ਦੇਖੋ, ਉਹ ਤਾਂ ਆਪਾਂ ਸਾਰੇ ਸਮਝਦੇ ਹਾਂ ਕਿ ਉਹ ਤਾਂ ਇੱਕ ਤਰੀਕੇ ਨਾਲ ਆਰਐਸਐਸ ਬੀਜੇਪੀ ਸਾਡੀ ਯੂਨੀਵਰਸਿਟੀ ਦੇ ਉੱਪਰ ਡਕੈਤੀ ਮਾਰਨਾ ਚਾਹੁੰਦੀ ਹੈ। ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ 91 ਮੈਂਬਰ ਹੁੰਦੇ ਆ ਔਰ ਉਹਦੇ ਚੋਂ 67 ਮੈਂਬਰ ਇਲੈਕਟਿਡ ਹੁੰਦੇ ਆ ਔਰ ਜਿਹੜੇ ਇਲੈਕਟਿਡ ਮੈਂਬਰ ਹੁੰਦੇ ਉਹ ਅੱਡ ਅੱਡ ਆਰਗੇਨਾਈਜੇਸ਼ਨਸ ਚੋਂ ਆਉਂਦੇ ਆ, ਅੱਡ ਅੱਡ ਗ੍ਰੈਜੂਏਟਸ ਚੋਂ ਆਉਂਦੇ ਆ ਜਾਂ ਅੱਡ ਅੱਡ ਜਗ੍ਹਾ ਤੋਂ ਆਉਂਦੇ ਆ, ਐਲੂਮਨਾਈ ਆਉਂਦੇ ਆ, ਔਰ ਉਹ ਲੋਕ ਬੱਚਿਆਂ ਦੇ ਹੱਕਾਂ ਦੀ ਗੱਲ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਤੇ ਯੂਨੀਵਰਸਿਟੀ ਦੀ ਸੈਨੇਟ ਵਿੱਚ ਰੱਖਦੇ ਆ। ਪਿਛਲੇ ਸਵਾ ਸਾਲ ਤੋਂ ਚੋਣਾਂ ਨਹੀਂ ਹੋਈਆਂ ਤੇ ਹੁਣ ਜਦੋਂ ਚੋਣਾਂ ਨਹੀਂ ਹੋਈਆਂ ਤਾਂ ਯੂਨੀਵਰਸਿਟੀ ਨੇ ਸੈਨੇਟ ਦੀ ਜਿਹੜੀ ਗਿਣਤੀ ਸੀ 91 ਤੋਂ ਘਟਾ ਕੇ 31 ਦੀ ਕਰਤੀ ਤੇ ਜਦੋਂ ਸਾਰਿਆਂ ਨੇ ਧਰਨਾ ਲਾਇਆ, ਉਹ ਆਰਡਰ ਨੂੰ ਵਿਡਰਾਅ ਕਰ ਲਿਆ ਕਿ ਤਾਂ ਕਿ ਅਸੀਂ 31 ਦੀ ਜਗ੍ਹਾ 91 ਕਰਾਂਗੇ। ਹੁਣ ਤਾਂ ਯੂਨੀਵਰਸਿਟੀ ਦੇ ਨੌਜਵਾਨ ਬੱਚਿਆਂ ਦੀ ਮੰਗ ਇਹੀ ਹੈ ਕਿ ਸਾਡਾ ਯੂਨੀਵਰਸਿਟੀ ਦਾ ਇਲੈਕਸ਼ਨ ਸੈਨੇਟ ਦਾ ਅਨਾਉਂਸ ਕਰੋ। ਜੇ ਤੁਹਾਡੇ ਮਨ ਦੇ ਵਿੱਚ ਕੋਈ ਚੋਰ ਨਹੀਂ ਹੈ ਤਾਂ ਸੈਨੇਟ ਦਾ ਇਲੈਕਸ਼ਨ ਅਨਾਉਂਸ ਕਰੋ, 91 ਸੀਟਾਂ ਦਾ ਇਲੈਕਸ਼ਨ ਹੋਵੇ, ਲੋਕ ਜਿੱਤ ਕੇ ਆਉਣ ਤੇ ਜਿਹੜੇ ਪੰਜਾਬ ਦੇ 200 ਕਾਲਜਾਂ 'ਚ ਪੜ੍ਹਨ ਵਾਲੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਹੈ, ਉਹ ਸੁਰੱਖਿਅਤ ਰਹਿ ਸਕੇ। ਤਾਂ ਮੈਂ ਸਮਝਦਾ ਕਿ ਉਸ ਮੰਗ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਯੂਨੀਵਰਸਿਟੀ ਵਿੱਚ ਸਾਰੀਆਂ ਪਾਰਟੀਆਂ ਨੇ ਜ਼ੋਰਦਾਰ ਤਰੀਕੇ ਨਾਲ ਹੰਗਾਰਾ ਮਾਰਿਆ ਹੈ, ਪਰ ਬੀਜੇਪੀ ਤੇ ਆਰਐਸਐਸ ਨੇ ਉਸ ਹਾਲੇ ਸੈਨੇਟ ਦਾ ਇਲੈਕਸ਼ਨ ਅਨਾਉਂਸ ਨਹੀਂ ਕੀਤਾ। ਔਰ ਮੈਂ ਉਮੀਦ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਉਸ ਇਲੈਕਸ਼ਨ ਸੈਨੇਟ ਦੇ ਨੂੰ ਜਲਦੀ ਅਨਾਉਂਸ ਕਰਨ ਤਾਂ ਕਿ ਬੱਚਿਆਂ ਦਾ ਜੋ ਭਵਿੱਖ ਹੈ ਜਾਂ ਜੋ ਸੈਨੇਟ ਦੇ ਮੈਂਬਰਸ, ਕਿਉਂਕਿ ਮੈਂ ਉਦੋਂ ਜਦੋਂ ਗਿਆ ਪਤਾ ਕੀਤਾ ਤਾਂ ਸੈਨੇਟ ਦੇ ਮੈਂਬਰਸ ਨੂੰ ਕੋਈ ਤਨਖਾਹ ਵੀ ਨਹੀਂ ਮਿਲਦੀ, ਕੋਈ ਆਨਰੇਰੀਅਮ ਵੀ ਨਹੀਂ ਮਿਲਦਾ। ਹਾਂ, ਉਹਨਾਂ ਨੂੰ ਮੀਟਿੰਗ ਤੇ ਆਉਣ ਜਾਣ ਦਾ।